shilu, jaggu hakamwala, ਭੂਰੀ ਛੰਨਾ ਵਾਲਾ ਤੇ ਹੋਰ ਬੜੇ ਪਲੇਅਰ ਇਸ kabaddi ਕੱਪ ਤੇ ਆਇਆ। ਤੇ ਇਹ ਬਾਈ ਜੀਵਨ kabaddi ਦਾ ਅਜੂਬਾ ਤੁਸੀਂ ਖੇਡ ਦੇਖੀ ਹੋਣੀ ਹੈ ਨਾ ਬਾਈ। ਤੇ ਲੋਕ ਜਿਹੜੇ ਬਾਈ ਦੇ ਨਾਲ ਸੈਲਫੀਆਂ ਖਿਚਾ ਰਹੇ ਆਗੇ, ਬਾਈ ਵੀ ਜਿਹੜਾ ਇੱਥੇ ਖੇਡਣ ਆਏਗਾ ਸਪੈਸ਼ਲ। ਤੇ ਹੋਰ ਖਿਡਾਰੀ ਦਿਖਾਉਂਦੇ ਆ ਤੁਹਾਨੂੰ, ਬਹੁਤ ਉੱਚ ਕੋਟੀ ਦੇ ਖਿਡਾਰੀ ਜਿਹੜੇ ਇੱਥੇ ਆਏ ਹੋਏ ਆ। ਤੇ ਇਧਰਲੇ ਪਾਸੇ ਆਇਆ ਬਾਈ ਭੂਰੀ ਛੰਨਾ ਵਾਲਾ ਥਾਰ ਦੇ ਵਿੱਚ, ਤੇ ਲੋਕਾਂ ਨੇ ਜਿਹੜਾ ਆਉਂਦੇ ਹੀ ਘੇਰ ਲਿਆ ਭੂਰੀ ਛੰਨਾ ਵਾਲੇ ਨੂੰ। ਤੇ ਇੱਧਰ ਜਿਹੜਾ ਬਾਈ ਚੱਕੀ ਰਮਦਾਸ ਵਾਲਾ ਆ, ਤੁਸੀਂ ਵੇਖਿਆ ਹੋਣਾ ਹੈ ਨਾ, ਜਮਰੇੜੀ ਦੀ kabaddi ਚੈਂਪੀਅਨਸ਼ਿਪ ਤੋਂ ਬਾਈ ਨੇ ਘੋੜਾ ਵੀ ਜਿੱਤਿਆ ਸੀ। ਤੇ ਇਹ ਬਾਈ ਜਿਹੜਾ ਚੱਕੀ ਰਮਦਾਸ ਵਾਲਾ, ਪਰ ਬਾਈ ਜਿਹੜਾ ਇੱਥੋਂ ਪਹਿਲਾਂ ਹੀ ਮੈਂ ਦੂਜਾ ਮੈਚ ਹਾਰ ਗਿਆ, ਕਿਉਂਕਿ ਬਾਈ ਨੇ ਤਾਂ ਜੱਫੇ ਵਧੀਆ ਲਾਤੇ ਸੀ, ਪਰ ਜਿਹੜਾ ਰੇਡਰ ਸੀ ਉਹ ਥੋੜਾ ਜਿਹਾ ਕਮਜ਼ੋਰ ਸੀ, ਜ਼ਿਆਦੇ ਜੱਫੇ ਖਾ ਗਿਆ। ਤੇ ਆਜੋ ਹੋਰ ਦਿਖਾਉਂਦੇ ਆ। ਇੱਧਰ ਆ ਫਿਰਦਾ ਬਾਈ ਧਾਕੜ ਗੋਗੜੀਆਂ ਵਾਲਾ, ਹੈ ਨਾ, ਤਾਂ ਧਾਕੜ ਗੋਗੜੀਆਂ ਵਾਲਾ ਵੀ ਬਹੁਤ ਵਧੀਆ ਪਲੇਅਰ ਆ। ਤੇ ਇੱਧਰ ਹੁਸ਼ਿਆਰਾ ਬੋਪਰ ਵਾਲਾ, ਬੂਟਾ ਅੰਨਦਾਣੇ ਵਾਲਾ, ਤੇ ਇੱਧਰ ਬਾਈ ਕੁਛ ਗੱਲਾਂ ਕਰ ਰਹੇ ਨੇ, ਹਨਾ, ਚੱਕੀ ਰਮਦਾਸ ਵਾਲਾ ਤੇ ਹੁਸ਼ਿਆਰਾ ਬੋਪਰ ਵਾਲਾ। ਹੁਸ਼ਿਆਰਾ ਬੋਪਰ ਵਾਲਾ ਹੀ ਬਹੁਤ ਵਧੀਆ ਪਲੇਅਰ ਆ, ਜਿੰਨਾ ਵਧੀਆ ਪਲੇਅਰ ਆ ਉਦੋਂ ਜ਼ਿਆਦਾ ਵਧੀਆ ਇੱਕ ਘੈਂਟ ਇਨਸਾਨ ਆ। ਬਾਈ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ, ਜਿੰਨੀਆਂ ਮਰਜ਼ੀ ਬੈਠ ਕੇ ਗੱਲਾਂ ਬਾਤਾਂ ਕਰ ਲਓ। ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਪਰ ਬਾਈ ਜਿਹੜਾ ਹੁਸ਼ਿਆਰਾ ਗਾ ਉਹ ਬਹੁਤ ਜ਼ਿਆਦਾ ਵਧੀਆ। ਐ ਨਹੀਂ ਕਹਿੰਦਾ ਵੀ ਤੁਸੀਂ ਮੇਥੋਂ ਪਰਾਂ ਵਗ ਜਾਓ, ਹੈ ਨਾ। ਕਈ ਪਲੇਅਰਾਂ 'ਚ ਚਲੋ ਥੋੜ੍ਹੇ ਬਹੁਤਿਆਂ 'ਚ, ਬਾਹਲਿਆਂ 'ਚ ਤਾਂ ਨਹੀਂ, ਥੋੜ੍ਹੇ ਬਹੁਤਿਆਂ 'ਚ ਐਟੀਟਿਊਡ ਵੀ ਹੈਗਾ, ਕਿਉਂਕਿ ਪਲੇਅਰ ਨੂੰ ਜਦੋਂ ਆਪਾਂ ਮਿਲਣ ਜਾਂਦੇ ਹਾਂ ਤਾਂ ਅਗਲਾ ਕਹਿ ਦਿੰਦਾ ਵੀ ਆਪਾਂ ਤਾਂ ਯਾਰ ਮਿਲਣਾ ਨਹੀਂ, ਹੈ ਨਾ। ਤਾਂ ਬੂਟਾ ਅੰਨਦਾਣੇ ਵਾਲਾ ਬਾਈ ਸੀਗਾ। ਤੇ ਇੱਧਰ ਜਿਹੜਾ ਤੁਸੀਂ ਆਹ ਵੇਖ ਲਓ ਹਾਰਲੇ, ਇਹ ਹਾਰਲੇ ਜਿਹੜੇ ਫਾਈਨਲ ਦੇ ਵਿੱਚ ਬੈਸਟ ਰੇਡਰ ਤੇ ਜਾਫੀ ਆਉਣਗੇ ਉਹਨਾਂ ਨੂੰ ਦਿੱਤਾ ਜਾਊ। ਤੇ ਇੱਧਰਲੇ ਪਾਸੇ ਜਿਹੜਾ ਇਕੱਠ ਹੈ ਉਹ ਬਹੁਤ ਜ਼ਿਆਦਾ, ਤੇ ਖਿਡਾਰੀ ਜਿਹੜੇ ਸਾਰੀ ਕਰੀਮ ਪਹੁੰਚੀ ਹੋਈ ਆ। ਤਕਰੀਬਨ kabaddi ਜਗਤ ਦੇ ਜਿੰਨੇ ਵੀ ਮਸ਼ਹੂਰ kabaddi ਖਿਡਾਰੀ ਨੇ ਉਹ ਸਾਰੇ ਹੀ ਇੱਥੇ ਆਏ ਹੋਏ ਨੇ। ਤੇ ਆਜੋ ਇੱਕ ਖਿਡਾਰੀ ਹੋਰ ਨਾਲ ਮਿਲਵਾਉਂਦੇ ਆ ਤੁਹਾਨੂੰ। ਇੱਧਰੋਂ ਜਿਹੜਾ ਬਾਰੀ ਬਾਈ ਆ ਜਿਹੜਾ ਪੂਰੀ ਛੰਨਾ ਵਾਲਾ ਉਹ ਆ ਰਿਹਾ ਹੈ ਨਾ, ਹੁਣੇ ਜਿਹੜਾ ਮੈਚ ਖੇਡ ਕੇ ਆਇਆ ਬਾਈ ਜਿਹੜਾ shilu ਦੀ ਟੀਮ ਦੇ ਵਿੱਚ ਖੇਡਦਾ ਸੀ। ਤੇ ਇੱਧਰ ਆਉਂਦੇ ਹੀ ਜਿਹੜਾ ਲੋਕਾਂ ਨੇ ਘੇਰ ਲਿਆ, ਜਿਹੜੇ ਲੋਕ ਫੋਟੋਆਂ ਕਰਾਉਣ ਲੱਗ ਗਏ ਹਨਾ, ਕਿਉਂਕਿ ਯਾਰ ਇੱਧਰਲੇ ਮਾਲਵੇ ਸਾਈਡ ਦਾ ਸਾਡੇ ਲੋਕ ਬਾਹਲੀਆਂ ਫੋਟੋਆਂ ਖਿਚਾਉਂਦੇ ਆ, ਕਿਉਂਕਿ ਬਾਈ ਜੀ ਤੁਸੀਂ ਜਾਣਦੇ ਹੋ ਹਨਾ ਵੀ ਜਿਹੜਾ ਮਤਲਬ ਪਲੇਅਰ ਇੱਧਰ ਬਹੁਤ ਘੱਟ ਆਉਂਦਾ, ਇੰਨੇ ਵੱਡੇ ਕੱਪ ਹੁੰਦੇ ਨਹੀਂ ਉੱਧਰ ਦੁਆਬੇ 'ਚ ਬਹੁਤ, ਕਪੂਰਥਲੇ ਸਾਈਡ ਹੈ ਨਾ, ਮਾਝੇ 'ਚ ਵੀ ਬੜੇ ਕੱਪ ਹੁੰਦੇ ਨੇ, ਪਰ ਆਪਣੇ ਥੋੜ੍ਹੇ ਜਿਹੇ ਘੱਟ ਹੁੰਦੇ ਆ। ਤਾਂ ਕਰਕੇ ਜਿਹੜਾ ਸਾਡੇ ਲੋਕ ਨੇ ਉਹ ਬਹੁਤ ਜ਼ਿਆਦਾ ਫੋਟੋਆਂ ਖਿਚਾਉਂਦੇ ਨੇ। ਤੇ ਭੂਰੀ ਛੰਨਾ ਵਾਲਾ ਦਿਲ ਦਾ ਬਹੁਤ ਘੈਂਟ ਬੰਦਾ। ਤੇ ਅੱਜ ਹੁਣ ਆਪਾਂ ਇੱਕ ਦੋ ਮੈਚ ਦੇਖਦੇ ਹਾਂ, ਕਿਹੜਾ ਫਸਟ ਆਉਂਦਾ, ਕਿਹੜਾ ਸੈਕਿੰਡ ਆਉਂਦਾ।
ਮੈਂ ਸਾਰੇ ਵੀਰਾਂ ਦਾ, ਸਾਰੇ ਪ੍ਰਬੰਧਕਾਂ ਦਾ ਧੰਨਵਾਦ ਵੀ ਕਰਦਾ ਤੇ ਮੁਬਾਰਕਬਾਦ ਵੀ ਦਿੰਦਾ। ਉਹ ਕਹਿੰਦੇ ਰਾਜਦੀਪ ਪੰਡਾ ਵੀਰ ਨਾਲ ਕਹਿੰਦੇ ਜਸ਼ਨ ਹੋਣੀ ਸਾਡੇ ਵੀਰ ਨੇ, ਬਹੁਤ ਵੱਡਾ ਧੰਨਵਾਦ ਹੈ। ਲੜਕੀਆਂ ਦੀ ਟੀਮ ਦੇ ਮੇਨ ਸਪਾਂਸਰ ਨੇ ਜਸ਼ਨ ਹੋਣੀ ਤੇ ਰਾਜਦੀਪ ਹੋਣੀ, ਨਾਲ ਕਹਿੰਦੇ ਬਲੱਡ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ। ਅੱਜ ਮੈਂ ਕਹਿੰਦਾ ਵੀ ਬਾਊਂਸਰ ਧੰਨ ਹੈ, ਅੱਜ ਬਾਊਂਸਰ ਧੰਨ ਹੈ ਵੀ ਬਹੁਤ ਹਾਰਡ ਵਰਕ ਹੈ। ਬਾਕੀ ਕਿਉਂਕਿ ਉਹਦੇ ਗੇਟ ਤੇ ਹਰੇਕ ਹੀ ਕਹਿੰਦਾ ਕਿ ਮੈਂ ਫਲਾਨਾ ਸਿੰਘ ਹੈ। ਬਾਕੀ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਦੋਨੇ ਟੀਮਾਂ ਸਾਈਡਾਂ ਲੈ ਲੈਣ, ਜਾਨਵੀ ਤੇ ਦਲੇੜਾ। ਉਗੋਕੇ ਤੇ ਮਿਰਚਪੁਰ ਦੀਆਂ ਟੀਮਾਂ ਨੂੰ ਵੀ ਬੇਨਤੀ ਹੈ, ਉਸ ਤੋਂ ਬਾਅਦ ਲੜਕੀਆਂ ਦਾ ਮੈਚ ਹੋਵੇਗਾ। ਉਹ ਵੀ ਬਹੁਤ ਵਧੀਆ ਟੀਮਾਂ ਚੋਟੀ ਦੀਆਂ ਖਿਲਾਰ ਦਾ ਚਾਂਦਪੁਰੇ ਦੇ ਵਿੱਚ ਪੁੱਜੀਆਂ ਹੋਈਆਂ। ਉਹਨਾਂ ਦੇ ਕੋਚ ਸਾਹਿਬਾਨਾਂ ਦਾ, ਉਹਨਾਂ ਦਾ ਵੀ ਇੱਥੇ ਆਉਣ ਦੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਧੰਨਵਾਦ।
shilu ਦਾ ਕੁਆਟਰ ਹੀ ਖੇਡੂ।
ਮੁੰਡੇ ਕਹਿੰਦੇ ਵੀ ਥੋੜੇ ਜਿਹੇ ਟਾਈਮ ਦੇ ਵਿੱਚ shilu ਨੇ ਵੀ ਪੁੱਜ ਜਾਣਾ ਹੈ। ਬਾਕੀ ਮਿਹਰ ਕਰੇ ਪਰਮਾਤਮਾ ਕਿ ਦੇਖੀ ਚੱਲੇ ਅੱਗੇ ਅੱਗੇ ਹੁੰਦਾ ਕੀ ਹੈ। ਰੇਡ ਪੈ ਰਹੀ ਹੈ ਸੁਹਰਾਜ।
ਮੁਕਾਬਲਾ ਹੈ। ਆ ਕਹਿੰਦੇ ਬਿੱਲਾ ਢੋਡਿਆਂ ਦਾ, ਜਿਸ ਨੌਜਵਾਨ ਨੇ ਮੂਹਰੇ ਹੋ ਕੇ ਟੱਕਰ ਦੀ ਕੋਸ਼ਿਸ਼ ਕੀਤੀ ਹੋਈ ਹੈ, ਬਿੱਲਾ ਢੋਡਿਆਂ ਦਾ, ਤੇ ਦੂਸਰੇ ਪਾਸੇ ਮੁੰਡਾ ਦਲੇੜੇ ਵਾਲਾ।
ਉਹ ਸਿੱਟ ਲਿਆ ਬਿੱਲੇ ਨੇ।
ਆ ਬਿੱਲੇ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਹੈ। ਅਗਲੀ ਰੇਡ ਕਹਿੰਦੇ ਮੁੰਡਾ ਜਾਣ ਰਿਹਾ ਹੈ, ਇਹਨੂੰ ਢੀਲਾ ਆਖਦੇ।
ਓਏ ਸਿੱਟਣਾ ਨਹੀਂ।
ਢੀਲਾ ਜਾਣਦੇ ਵਾਲਾ ਵੀ ਅੱਜ ਦੇ ਸਮੇਂ ਦਾ ਐਨ ਮੰਨਿਆ ਪਰਮੰਨਿਆ ਖਿਡਾਰੀ ਹੈ। ਨਵਾਂ ਨਵਾਂ ਮੁੰਡਾ ਸਾਡੇ kabaddi ਦੀ ਦੁਨੀਆ ਦੇ ਵਿੱਚ ਕਹਿੰਦੇ ਧੁੰਮਾਂ ਪਾਈ ਫਿਰਦਾ, ਗੱਲਾਂ ਚੱਲਦੀਆਂ ਵੀ ਢੀਲਾ ਵੀ ਸਿਰੇ ਦੀ kabaddi ਪਾਉਂਦਾ ਹੈ। ਆਹ ਜਾਣਦੇ ਵਾਲੇ ਦੀ ਪਈ ਹੋਈ ਰੇਡ, ਚੱਲਦਾ ਹੈ ਮੁਕਾਬਲਾ ਕਿ ਯੋਧੇ ਰਣ ਵਿੱਚ ਜੂਝਦੇ, ਬਾਹੁੰਦੇ ਤਲਵਾਰਾਂ ਉਹ ਡਾਢੇ ਦੇ ਹੱਥ ਹੁੰਦੀਆਂ। ਜਿੱਤਾਂ ਤੇ ਹਾਰਾਂ, ਜਿੱਤ ਦਾ ਜਸ਼ਨ ਮਨਾਈਏ ਨਾ ਹਾਰੋਂ ਡਰੀਏ।
ਬੰਦੇ ਬੋਲ ਨਾ ਬੋਲੀਏ, ਕਰਤਾਰੋਂ ਤੇ ਕੀਤਾ ਜਾਵੇਗਾ। ਸਤਪਾਲ ਸ਼ਰਮਾ ਜੀ ਕੌਰ ਨੇ ਗਰੇਵਾਲਾ, ਸਾਡੇ ਨੇਕ ਦੇ ਫਾਦਰ ਸਾਹਿਬ ਆਏ ਹੋਏ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਹੁਣੇ ਸਨਮਾਨ ਹੋਵੇਗਾ ਆਰ ਦੇ ਫਾਦਰ ਸਾਹਿਬ ਦਾ। ਆਰ ਨੇ ਵੀ ਤੁਹਾਡੇ ਪਿੰਡ ਦਾ ਹੀ ਹੈ, ਉਹ ਵੀ ਤੁਹਾਡੇ ਪਿੰਡ ਦਾ ਹੀ ਹੈ, ਉਹ ਵੀ ਤੁਹਾਡਾ ਆਪਣਾ ਹੀ ਹੈ, ਕਿਉਂਕਿ ਪੰਜ ਪਿੰਡਾਂ ਦੀ ਕਹਾਣੀ ਜਦੋਂ ਮੈਂ ਪੜ੍ਹੀ ਸੁਣੀ, ਬਹੁਤ ਖੁਸ਼ੀ ਹੋਈ।
ਭੱਜਿਆ ਭੱਜਿਆ ਪੂਰੀ ਭੱਜਿਆ।